ਜੀ, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਫਿਰ ਤੋਂ ਆ ਗਏ ਹਾਂ ਮੁਸ਼ਕੀ ਦੀ ਵੀਡੀਓ ਲੈ ਕੇ। ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਇਸ ਵੀਡੀਓ ਵਿੱਚ ਮੁਸ਼ਕੀ ਦਾ ਇੱਕ ਨਵਾਂ ਹੀ ਸੱਪ ਨਿਕਲਣ ਵਾਲਾ, ਜਿਹਨੂੰ ਵੇਖ ਕੇ ਤੁਸੀਂ ਬੜੇ ਹੀ ਹੈਰਾਨ ਹੋਵੋਗੇ। ਸੋ ਬਣੇ ਰਹੋ ਵੀਡੀਓ ਦੇ ਨਾਲ।
ਸੋ ਮੈਂ ਕਾਫੀ ਦਿਨਾਂ ਤੋਂ ਆਪਣੇ ਲਾਈਵ 'ਚ ਬੋਲ ਰਹੀ ਸੀ ਕਿ ਗੁੱਡ ਨਿਊਜ਼ ਆ, ਚਾਹੇ ਮੈਂ ਬਹੁਤ ਜ਼ਿਆਦਾ ਹੈਪੀ ਹਾਂ। ਸੋ ਕਾਫੀ ਦਿਨਾਂ ਤੋਂ ਮੇਰਾ ਪਲਾਨ ਸੀ ਕਾਰ ਲੈਣ ਦਾ। ਸੋ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਕਾਰ ਲੈ ਚੁੱਕੇ ਹਾਂ ਤੇ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਪਰਮਾਤਮਾ ਹੀ ਆ ਹਨਾ, ਜਿਹਨੇ ਸਾਨੂੰ ਇੱਥੋਂ ਤੱਕ ਲਿਆਂਦਾ ਆ। ਬਹੁਤ ਜ਼ਿਆਦਾ ਐਵਰੀਵਨ ਮੈਂ ਖੁਸ਼ ਹਾਂ ਤੇ ਬਾਕੀ
ਮਨ ਵਿੱਚ ਕਿਉਂ ਲੈ ਕੇ ਆਉਂਦੀ ਆ? ਤੂੰ ਆਪਦੀਆਂ ਚਵਲਾਂ ਮਾਰ ਮਾਰ ਕੇ ਆਈ ਆ ਇੱਥੋਂ ਤੱਕ ਵੀ। ਕਿੱਡੀ ਬੇਸ਼ਰਮ ਆ ਯਾਰ ਤੂੰ। ਪਰਮਾਤਮਾ ਦਾ ਨਾ ਸ਼ੁਕਰ ਕਰ, ਉਹਨਾਂ ਮੁੰਡਿਆਂ ਦਾ ਕਰ ਜਿਨ੍ਹਾਂ ਦੇ ਤੂੰ ਪੈਸੇ ਖਾਧੇ ਐ ਤੇ ਤੂੰ ਮੈਨੂੰ ਲੱਗਦਾ ਕਾਰ ਲੈ ਲਈ।
ਮਤਲਬ ਕਾਫੀ ਟਾਈਮ ਦਾ ਮੇਰਾ ਪਲਾਨ ਸੀ ਲੈਣ ਦਾ ਤੇ ਆਪਾਂ ਲੈ ਚੁੱਕੇ। ਸਾਰੀ ਫੈਮਿਲੀ ਦਾ ਹੱਕ ਹੈ ਇਸ ਕਾਰ ਤੇ, ਸਾਰਿਆਂ ਦੀ ਸਹਿਮਤੀ ਨਾਲ ਆਪਾਂ ਕਾਰ ਲਈ ਆ। ਤੇ
ਕਾਫੀ ਟਾਈਮ ਤੋਂ ਪਲਾਨ ਸੀ ਗੱਡੀ ਲੈਣ ਦਾ। ਇਹ ਪਲਾਨ ਫਿਰ ਮੈਨੂੰ ਪਤਾ ਕਿ ਪੂਰਾ ਇੰਝ ਤਾਂ ਨਹੀਂ ਹੋਣਾ, ਫਿਰ ਮੈਂ ਮੁੰਡੇ ਫਸਾਉਣੇ ਸ਼ੁਰੂ ਕਰਤੇ।
ਸ਼ਾਬਾਸ਼।
ਹਾਂ, ਤੇ ਉਹ ਤਾਂ ਓਬਵੀਅਸਲੀ ਯਾਰ, ਜਦੋਂ ਆਪਾਂ ਕੋਈ ਚੀਜ਼ ਲੈਂਦੇ ਹਾਂ ਤਾਂ ਘਰਦਿਆਂ ਦੀ ਸਹਿਮਤੀ ਨਾਲ ਹੀ ਲੈਂਦੇ ਹਾਂ। ਘਰਦਿਆਂ ਦੀ ਸਹਿਮਤੀ ਨਾਲ ਮੈਂ ਕਾਰ ਲਈ ਆ, ਘਰਦਿਆਂ ਦਾ ਹੱਕ ਹੈ। ਘਰਦਿਆਂ ਦਾ ਹੱਕ ਤਾਂ ਐਂ ਕਹਿੰਦੀ ਹੈ ਜਿਵੇਂ ਮੈਂ ਆਪਦੀ ਕਮਾਈ 'ਚੋਂ ਗੱਡੀ ਲਈ ਹੋਵੇ ਅਤੇ ਘਰਦਿਆਂ ਦਾ ਵੀ ਹੱਕ ਹੈ। ਇੱਦਾਂ ਕੌਣ ਬੋਲਦਾ ਹੁੰਦਾ ਯਾਰ, ਘਰਦਿਆਂ ਦਾ ਹੱਕ ਹੈ? ਭਾਵੇਂ ਯਾਰ ਬੰਦੇ ਨੇ ਇਕੱਲੇ ਨੇ ਆਪਦੇ ਪੈਸਿਆਂ ਦੀ ਚੀਜ਼ ਲਈ ਵੀ ਹੋਵੇ ਨਾ, ਤਾਂ ਵੀ ਨਹੀਂ ਉਹ ਬੰਦਾ ਘਰਦਿਆਂ ਨੂੰ ਇੱਦਾਂ ਕਹਿੰਦਾ ਕਿ ਨਹੀਂ ਨਹੀਂ, ਤੁਹਾਡਾ ਵੀ ਹੱਕ ਹੈ ਇਹਦੇ 'ਤੇ। ਇੱਦਾਂ ਕੋਈ ਬੋਲ ਕੇ ਥੋੜ੍ਹੀ ਦੱਸਦਾ ਹੁੰਦਾ। ਕਮਾਲ ਹੈ। ਫਿਰ ਕਹਿ ਦਿੰਦੇ ਆ ਮੈਨੂੰ ਗਾਲਾਂ ਕੱਢਦੇ ਆ।
ਉਸ ਤੋਂ ਬਾਅਦ ਅਸੀਂ ਜਦੋਂ ਉੱਥੇ ਏਜੰਸੀ 'ਚ ਗਈ ਸੀ ਮੈਂ ਹਨਾ, ਉੱਥੇ ਆਪਣੀਆਂ ਕਾਰਾਂ ਦੇਖੀਆਂ, ਮੈਨੂੰ ਉਹਨਾਂ ਵਿੱਚੋਂ ਕੋਈ ਪਸੰਦ ਨਹੀਂ ਆਈ। ਇੱਕ ਦੋ ਹੋਰ ਅਸੀਂ ਏਜੰਸੀਆਂ ਚੈੱਕ ਕੀਤੀਆਂ।
ਪਹਿਲੀ ਗੱਲ ਤਾਂ ਏਜੰਸੀ ਨਹੀਂ ਹੁੰਦਾ, ਏਜੰਸੀ ਹੁੰਦਾ। ਹਾਏ ਓਏ ਰੱਬਾ, ਫੁਕਰੀ ਵੇਖ ਮਾਰਦੀ। ਕਹਿੰਦੀ ਮੈਨੂੰ ਏਜੰਸੀ 'ਚ ਕੋਈ ਗੱਡੀ ਨਹੀਂ ਪਸੰਦ ਆਈ। ਭੈਣੇ, ਤੂੰ ਗੱਡੀ ਪਸੰਦ ਕਰਨ ਗਈ ਸੀ ਕਿ ਸੂਟ ਪਸੰਦ ਕਰਨ ਗਈ ਸੀ? ਨਾਲੇ ਉਹ ਗੱਡੀਆਂ ਨਾ ਇਸ ਗੱਡੀ ਤੋਂ ਨਾ ਵੱਡੀਆਂ ਨੇ, ਠੀਕ ਹੈ ਨਾ? ਤੂੰ ਇਹ ਨਾ ਕਹਿ ਕਿ ਮੈਨੂੰ ਗੱਡੀਆਂ ਨਹੀਂ ਪਸੰਦ ਆਈਆਂ, ਤੂੰ ਇਹ ਕਹਿ ਕਿ ਉਹ ਅਸੀਂ ਲੈ ਨਹੀਂ ਸਕਦੇ ਸੀ, ਇਸੇ ਕਰਕੇ ਅਸੀਂ ਆਹ ਵਾਲੀ ਗੱਡੀ ਸਾਡੇ ਹੈਗੀ ਸੀ ਲਿਮਟ ਵਿੱਚ ਲੈਣ ਵਾਸਤੇ, ਉਹ ਅਸੀਂ ਲੈ ਲਈ। ਇਹ ਕਿਉਂ ਫੁਕਰੀ ਮਾਰ ਰਹੀ ਹੈ ਕਿ ਮੈਨੂੰ ਕੋਈ ਗੱਡੀ ਨਹੀਂ ਪਸੰਦ ਆਈ? ਵਾਹ।
ਸੋ ਇੱਕ ਏਜੰਸੀ ਸੀ ਜਿਹੜੀ ਲਾਸਟ ਅਸੀਂ ਟਰਾਈ ਕਰਨੀ ਸੀਗੀ ਇੱਧਰ ਆਪਣੇ ਸ਼ਹਿਰ ਵੱਲ ਹੀ। ਸੋ ਉੱਥੇ ਮੈਨੂੰ ਪਹਿਲੀ ਨਜ਼ਰ 'ਚ ਹੀ ਇਹ ਵਾਲੀ ਕਾਰ ਪਸੰਦ ਆ ਚੁੱਕੀ ਸੀ। ਸੋ
ਐਂ ਦੱਸੀ ਜਾਂਦੀ ਹੈ ਜਿਵੇਂ ਸੂਟਾਂ ਵਾਲੀ ਦੁਕਾਨ ਹੋਵੇ ਕਿ ਇੱਕ ਦੋ ਦੁਕਾਨਾਂ ਅਸੀਂ ਟਰਾਈ ਕੀਤੀਆਂ, ਉੱਥੋਂ ਮੈਨੂੰ ਸੂਟ ਨਹੀਂ ਪਸੰਦ ਆਇਆ, ਫਿਰ ਅਸੀਂ ਹੋਰ ਦੁਕਾਨ 'ਤੇ ਚਲ ਗਏ। ਅਤੇ ਫੁਕਰੀ ਤਾਂ ਐਂ ਮਾਰਦੀ ਆ, ਕਹਿੰਦੀ ਮੈਨੂੰ ਪਹਿਲੀ ਨਜ਼ਰ 'ਚ ਕਾਰ ਪਸੰਦ ਆ ਗਈ। ਬੀਬਾ, ਕਾਰ ਸੀ ਸੂਟ ਜੋ ਤੈਨੂੰ ਪਹਿਲੀ ਨਜ਼ਰ 'ਚ ਪਸੰਦ ਆ ਗਿਆ? ਇੰਨੀ ਫੁਕਰੀ ਤਾਂ ਮੈਨੂੰ ਲੱਗਦਾ ਅੰਬਾਨੀ ਵੀ ਨਹੀਂ ਮਾਰਦੇ ਹੋਣੇ ਜਿੰਨੀ ਇਹ ਮਾਰ ਰਹੀ ਹੈ।
ਮੈਨੂੰ ਬਹੁਤ ਵਧੀਆ ਲੱਗਾ, ਚਲਾ ਕੇ ਵੀ ਦੇਖੀ ਸੀਗੀ। ਸੋ ਅਸੀਂ ਵਿੱਚੋਂ ਵੀ ਸਾਰੀ ਚੰਗੀ ਤਰ੍ਹਾਂ ਚੈੱਕ ਕੀਤੀ, ਬਹੁਤ ਵਧੀਆ ਸੀਗੀ।
ਕਿਉਂ, ਵਿੱਚ ਵੜ ਕੇ ਕੀ?
ਮੈਂ ਵਲੌਗ ਬਣਾਇਆ ਸੀ ਉੱਥੇ, ਮਤਲਬ ਕਿ ਮੈਂ ਆਪਣੀ ਸੀਟ ਬੈਲਟ ਨਹੀਂ ਲਗਾਈ ਸੀ। ਮੈਂ ਵਲੌਗ ਬਣਾਇਆ ਸੀ, ਜਦੋਂ ਮੈਂ ਆਣ ਕੇ ਐਡਿਟ ਕੀਤਾ, ਮੈਂ ਸੋਚਿਆ ਹਨਾ, ਉਸ ਟਾਈਮ ਮੈਨੂੰ ਯਾਨੀ ਕਿ ਫੀਲ ਹੋਇਆ, ਤਾਂ ਇਹ ਮੇਰੀ ਮਿਸਟੇਕ ਸੀ ਛੋਟੀ ਜੀ। ਤੇ ਬਾਕੀ don't worry, ਅੱਗੇ ਤੋਂ ਮਤਲਬ ਡਰਾਈਵਿੰਗ ਕਰਨੀ ਹੈ, ਚਾਹੇ ਮਤਲਬ ਵਲੌਗ ਬਣਾਉਣਾ, ਤਾਂ ਸੀਟ ਬੈਲਟ ਮੇਰੇ ਲੱਗੀ ਹੋਊਗੀ, ਫੇਰ ਹੀ।
ਆਈ ਵੱਡੀ ਟਰੈਫਿਕ ਨਿਯਮਾਂ ਨੂੰ ਪਾਲਣਾ ਕਰਨ ਵਾਲੀ। ਕਹਿੰਦੀ ਮੈਂ ਸੀਟ ਬੈਲਟ ਨਹੀਂ ਲਾਈ ਸੀ, ਇਸੇ ਕਰਕੇ ਮੈਂ ਵਲੌਗ ਨਹੀਂ ਪਾਇਆ। ਭੈਣੇ, ਜਿਹੜੀਆਂ ਤੂੰ ਜ਼ਿੰਦਗੀ 'ਚ ਹੋਰ ਵੱਡੀਆਂ ਵੱਡੀਆਂ ਗਲਤੀਆਂ ਕਰ ਆਈ ਆਂ, ਇਹ ਤਾਂ ਫਿਰ ਵੀ ਬਹੁਤ ਛੋਟੀ ਹੈ। ਇਹਨੂੰ ਤਾਂ ਬੜਾ ਤੂੰ ਈਜ਼ਲੀ ਕਹਿ ਤਾ ਮੈਂ ਸੀਟ ਬੈਲਟ ਨਹੀਂ ਲਾਈ ਸੀ। ਜਿਹੜੀਆਂ ਹੋਰ ਗਲਤੀਆਂ ਕੀਤੀਆਂ, ਉਹਨਾਂ ਨੂੰ ਤਾਂ ਤੂੰ ਮੰਨਦੀ ਨਹੀਂ। ਉਹਨਾਂ ਨੂੰ ਵੀ ਜਾਂ ਤਾਂ ਇੱਦਾਂ ਹੀ ਈਜ਼ਲੀ ਮੰਨਿਆ ਕਰ ਕਿ ਮੈਂ ਆਹ ਕੀਤਾ, ਮੈਂ ਇਹਦੇ ਇੰਨੇ ਪੈਸੇ ਖਾਧੇ, ਆਹ ਮੇਰਾ ਇੰਨੇ ਟਾਈਮ ਲਈ ਆਸ਼ਕ ਰਿਹਾ ਸੀ, ਲਵਪ੍ਰੀਤ ਨੂੰ ਮੈਂ ਧੋਖਾ ਦਿੱਤਾ। ਇੰਨੀ ਨਾ ਚੰਟ ਤੇ ਫੁਕਰੀ ਬਣਿਆ ਕਰ, ਭੋਲੀ ਜਿਹੀ ਬਣ ਕੇ ਨਾ ਦਿਖਾਇਆ ਕਰ। ਸਭ ਨੂੰ ਪਤਾ ਕਿ ਤੂੰ ਕੀ ਆ, ਠੀਕ ਹੈ।
ਮੈਂ ਪਬਲਿਕ ਕਰ ਸਕੂੰਗੀ ਆਪਣਾ ਵਲੌਗ, ਅਦਰਵਾਈਜ਼ ਮੈਂ ਨਹੀਂ ਕਰ ਸਕਦੀ। ਸੀਟ ਬੈਲਟ ਤੋਂ ਇਲਾਵਾ ਮੈਂ ਆਪਣਾ ਇੱਦਾਂ ਦਾ ਵਲੌਗ ਨਹੀਂ ਬਣਾ ਸਕਦੀ, ਹੈ ਨਾ। ਤਾਂ ਇਹ ਮੇਰੀ ਛੋਟੀ ਜਿਹੀ ਜਸਟ ਮਿਸਟੇਕ ਹੋਈ ਸੀ। ਉਸ ਤੋਂ ਬਾਅਦ ਮੈਂ ਜਦੋਂ ਪਿੰਡ ਆਉਣਾ ਸੀ ਨਾ, ਉਦੋਂ ਮੈਂ ਲਾ ਵੀ ਚੁੱਕੀ ਸੀ ਸੀਟ ਬੈਲਟ। ਸੋ ਐਵਰੀਵਨ, ਸਭ ਨੂੰ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਕਾਰ ਆਪਾਂ ਲੈ ਚੁੱਕੇ ਹਾਂ ਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ, ਤੁਸੀਂ ਦੇਖ ਸਕਦੇ ਆ। ਸੋ ਇਹਦੇ ਲਈ ਆਪਾਂ ਜਗ੍ਹਾ ਇੱਥੇ ਬਣਾਈ ਹੋਈ ਹੈਗੀ, ਧੁੱਪ ਆਉਂਦੀ ਹੈ ਨਾ, ਦੇਖ ਸਕਦੇ ਹੋ ਤੁਸੀਂ ਇੱਥੇ, ਯਾਨੀ ਕਿ ਧੁੱਪ ਆਉਂਦੀ ਸੀ, ਇਸ ਕਰਕੇ ਇਹਦੇ ਲਈ ਆ ਇੱਕ ਕਵਰ ਵੀ ਲੈ ਕੇ ਆਂਦਾ, ਯਾਨੀ ਕਿ ਗ੍ਰੀਨ ਕਲਰ ਦਾ, ਜਿਹੜਾ ਕਿ ਇਹਨੂੰ ਧੁੱਪ ਤੋਂ ਬਚਾ ਕੇ ਰੱਖੂਗਾ। ਬਾਕੀ ਹੱਲੇ ਆਪਾਂ ਇਹਦੀਆਂ ਇੱਕ ਦੋ ਚੀਜ਼ਾਂ ਹੋਰ ਵੀ ਲੈਣੀਆਂ, ਕਵਰ ਵੀ ਲੈਣਾ ਹੈਗਾ ਤੇ
ਵਾਹ ਜੀ ਵਾਹ, ਕੰਮ ਚਾਦਰੋਂ ਚਾਦਰੀ ਹੋਇਆ ਪਿਆ। ਕਾਰ ਨੂੰ ਸਾਰੀਆਂ ਚਾਦਰਾਂ ਨਾਲ ਭਰਤਾ ਇਹਨਾਂ ਨੇ। ਓਬਵੀਅਸਲੀ ਗੱਲ ਹੈ ਯਾਰ, ਗ੍ਰੀਨ ਮੈਟ ਆ, ਕਦੇ ਵੇਖਿਆ ਕਿਸੇ ਨੇ ਯੈਲੋ ਕਲਰ 'ਚ ਵੀ ਆਇਆ ਹੋਵੇ? ਹਾਂ, ਤੇ ਜਿਹੜੀਆਂ ਤੂੰ ਕਹਿ ਰਹੀ ਹੈ ਨਾ ਚੀਜ਼ਾਂ ਹੋਰ ਵੀ ਲੈਣੀਆਂ, ਇਹਦੀਆਂ ਕਵਰ ਵੀ ਲੈਣਾ, ਉਹਦੇ ਵਾਸਤੇ ਉਹ ਐਵੇਂ ਨਹੀਂ ਆਉਣਾ ਗਾ। ਉਹ ਤੈਨੂੰ ਉਹਦੇ ਵਾਸਤੇ ਨਾ ਇੱਕ ਹੋਰ ਬੋਆਏਫਰੈਂਡ ਬਣਾਉਣਾ ਪਊਗਾ, ਫਿਰ ਤੈਨੂੰ ਉਹਦੇ ਤੋਂ ਪੈਸੇ ਲੈਣੇ ਪੈਣਗੇ, ਫਿਰ ਤੂੰ ਇਹ ਚੀਜ਼ਾਂ ਲਿਆ ਸਕਦੀ ਹੈ। ਤਾਂ ਹੀ ਤਾਂ ਤੂੰ ਹੁਣ ਨਹੀਂ ਲੈ ਕੇ ਆਈ। ਤੂੰ ਕਿਹਾ ਲਿਆਵਾਂਗੇ, ਮਤਲਬ ਕਿ ਬੋਆਏਫਰੈਂਡ ਬਣਾਵਾਂਗੇ, ਫਿਰ ਉਸ ਤੋਂ ਬਾਅਦ ਚੀਜ਼ਾਂ ਲਿਆਵਾਂਗੇ।
ਦੇਖ ਸਕਦੇ ਆ, ਇਹ ਰੱਸੀਆਂ ਬੰਨ੍ਹ ਰਿਹਾ ਸੀਗਾ, ਕਿਉਂਕਿ ਉਹ ਨਾ ਇੱਥੇ ਕੋਈ ਜਗ੍ਹਾ ਹੈ ਨਹੀਂ ਸੀ ਉੱਪਰ, ਯਾਨੀ ਕਿ ਟੰਗਣ ਨੂੰ, ਹਨਾ, ਜਿਵੇਂ ਕਿੱਲ ਵਗੈਰਾ ਨਹੀਂ ਲੱਗੇ ਹੋਏ ਸੀ, ਤਾਂ ਉੱਤੇ ਉੱਤੇ ਜਿਹੜੀਆਂ ਤਾਰਾਂ ਸੀ ਉਹਨਾਂ ਨਾਲ ਹੀ ਅਸੀਂ ਇੱਕ ਵਾਰੀ ਸੈਟਅਪ ਕੀਤਾ ਤਾਂ ਕਿ ਛਾਂ ਆ ਸਕੇ।
ਫਿੱਟੇ ਮੂੰਹ ਤੁਹਾਡੇ ਸਾਰੇ ਇਹੋ ਜਿਹਿਆਂ ਦੇ। ਯਾਰ, ਕਿੱਡੇ ਪਾਗਲ ਹੈ, ਮੈਨੂੰ ਤਾਂ ਸਾਰਾ ਟੱਬਰ ਹੀ ਪਾਗਲ ਹੈ ਇਹ। ਬੋਵੀ ਨੂੰ ਉਹ ਤਾਂ ਚੜ੍ਹਾ ਛੱਡਿਆ ਜਿੱਥੇ ਬਿਜਲੀ ਦੀਆਂ ਤਾਰਾਂ ਹੁੰਦੀਆਂ ਕਿ ਤੂੰ ਜਾ ਰੱਸੀ ਬੰਨ੍ਹ ਕੇ ਆ। ਜੇ ਯਾਰ ਉੱਥੇ ਕਰੰਟ ਲੱਗ ਗਿਆ ਫੇਰ? ਇਸ ਤੋਂ ਪਾਗਲ ਹੋਰ ਕੌਣ ਹੋ ਸਕਦਾ?
ਅੱਜ ਬਹੁਤ ਸਾਰੇ ਪੁੱਛ ਰਹੇ ਸੀ ਤੁਹਾਡੀ ਗੱਡੀ ਕਿਹੜੀ ਹੈ। ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੀ, ਗੱਡੀ i20 ਹੈ ਆਪਣੀ ਤੇ ਬਸ ਮੈਂ ਦੱਸ ਦਿੱਤਾ i20 ਹੈ। ਮੈਂ ਲਾਈਵ 'ਚ ਕਿਸੇ ਨੂੰ ਨਹੀਂ ਦੱਸਿਆ ਸੀ, ਕੁਐਸਚਨ 'ਚ ਵੀ ਬਹੁਤ ਮੈਸੇਜ ਆ ਰਹੇ ਸੀ, ਗੱਡੀ ਹੈ ਕਿਹੜੀ ਹੈ ਤੁਹਾਡੀ? i20 ਗੱਡੀ ਲਈ ਹੈ ਜੀ।
ਸੀਰੀਅਸਲੀ ਯਾਰ, ਮੈਨੂੰ ਇੰਨਾ ਜ਼ਿਆਦਾ ਹਾਸਾ ਆਈ ਜਾਂਦਾ, ਮੈਂ ਦੱਸ ਨਹੀਂ ਸਕਦੀ। ਕਿਹੜੀ ਗੱਡੀ ਹੈ? i20। ਉਹ ਪਾਗਲੇ, ਜੇ ਤੈਨੂੰ ਨਹੀਂ ਪਤਾ ਤਾਂ ਐਟਲੀਸਟ ਵੇਖ ਕੇ ਹੀ ਦੱਸ ਦੇ। i10 ਆ ਉਹ, i20 ਨਹੀਂ ਹੈਗੀ। ਯਾਰ ਦੇਖੋ, ਠੀਕ ਹੈ, ਗੱਡੀਆਂ ਬਾਰੇ ਕੋਈ ਖਾਸ ਮੈਨੂੰ ਵੀ ਇੰਨੀ ਨੌਲੇਜ ਨਹੀਂ ਹੈਗੀ ਗੀ, ਠੀਕ ਹੈ, ਪਰ ਇੰਨੀ ਪਾਗਲ ਮੈਂ ਵੀ ਨਹੀਂ ਹੈਗੀ ਕਿ ਗੱਡੀ ਦਾ ਮਾਡਲ ਵੇਖ ਆ, ਗੱਡੀ ਦਾ ਸੋਰੀ ਨੇਮ ਪੜ੍ਹ ਕੇ ਵੀ ਨਾ ਦੱਸ ਸਕਾਂ ਵੀ ਇਹ ਕਿਹੜੀ ਗੱਡੀ ਹੈ, ਠੀਕ ਹੈ। ਇਹਦਾ ਤਾਂ ਜਮਾਂ ਹੀ ਬੇੜਾ ਗਰਕ ਹੈ। ਸਾਹਮਣੇ ਗੱਡੀ ਖੜ੍ਹੀ ਹੈ, ਫਿਰ ਵੀ ਕਹਿੰਦੀ i20 ਹੈ।
ਸ਼ਾਬਾਸ਼।
रुको जरा, सबर करो।
ਤਾਂ ਫਿਰ ਕਿੱਦਾਂ ਦੀ ਲੱਗੀ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮੈਂ ਤੁਹਾਨੂੰ ਕਹਿੰਦੀ ਸੀ ਕਿ ਮੈਂ ਤੁਹਾਨੂੰ ਅੱਜ ਇੱਕ ਨਵੀਂ ਗੱਲ ਦੱਸਣ ਵਾਲੀ ਹਾਂ। ਸੋ ਮੈਂ ਮਹਿਕਪ੍ਰੀਤ ਦਾ ਲਾਈਵ ਦੇਖਿਆ ਅਤੇ ਇਹਦੇ ਲਾਈਵ ਵਿੱਚ ਕੋਈ ਕੁੜੀ ਹੈ, ਪਤਾ ਨਹੀਂ ਦੋ ਤਿੰਨ ਮੁੰਡੇ ਵੀ ਸੀ ਸ਼ਾਇਦ, ਇੱਕ ਕੁੜੀ ਵੀ ਸੀ। ਸੋ ਉਹ ਲਗਾਤਾਰ ਨਾ ਇਹ ਕਮੈਂਟ ਕਰ ਰਹੇ ਸੀ ਕਿ ਮਹਿਕ ਪ੍ਰੈਗਨੈਂਟ ਹੈ, ਮਹਿਕ ਪ੍ਰੈਗਨੈਂਟ ਸੀ, ਮਹਿਕ ਪ੍ਰੈਗਨੈਂਟ ਹੋ ਗਈ ਸੀ। I don't know, ਮੇਰੇ ਕੋਲ ਇਸ ਚੀਜ਼ ਦਾ ਕੋਈ ਵੀ ਮਤਲਬ ਕਿ ਪੱਕੀ ਪ੍ਰੂਫ ਨਹੀਂ ਹੈਗਾ ਗਾ, ਨਾ ਹੀ ਮੈਂ ਉਹਨੂੰ ਕਹਿਣਾ ਚਾਹੁੰਦੀ ਹਾਂ ਅਤੇ ਨਾ ਹੀ ਮੈਂ ਕਿਸੇ ਨੂੰ ਫਾਲਤੂ ਬਦਨਾਮ ਕਰਨਾ ਚਾਹੁੰਦੀ ਹਾਂ। ਮੈਂ ਆਹ ਕਮੈਂਟ ਤੁਹਾਡੇ ਸਾਹਮਣੇ ਲਾ ਦਿੰਦੀ ਹਾਂ, ਠੀਕ ਹੈ। ਮੈਨੂੰ ਇਸ ਬਾਰੇ ਨਹੀਂ ਕੁਛ ਵੀ ਪਤਾ, ਪਰ ਇੱਕ ਕੁੜੀ ਕਹਿ ਰਹੀ ਸੀ ਕਿ ਮੇਰੀ ਫਰੈਂਡ ਇਹਦੇ ਪਿੰਡ ਦੀ ਹੈ, ਤਾਂ ਉਹ ਕਹਿ ਰਹੀ ਸੀ ਕਿ ਮਹਿਕਪ੍ਰੀਤ ਕੌਰ, ਮੁਸ਼ਕਪ੍ਰੀਤ ਕੌਰ ਪ੍ਰੈਗਨੈਂਟ ਹੋ ਗਈ ਸੀ, ਤਾਂ ਉਹ ਇੱਕ ਮੰਥ ਤੱਕ ਬਾਹਰ ਨਹੀਂ ਨਿਕਲੀ ਸੀ, ਕੁਛ ਇੱਦਾਂ ਦਾ, ਠੀਕ ਹੈ। ਆਹ ਕਮੈਂਟ ਤੁਸੀਂ ਪੜ੍ਹ ਲਿਓ ਜੇ। ਸੋ ਮਿਲਦੇ ਹਾਂ ਕੱਲ੍ਹ ਦੀ ਵੀਡੀਓ ਵਿੱਚ। ਜੇ ਕਿਸੇ ਨੂੰ ਵੀ ਆਹ ਜਿਹੜੀ ਗੱਲ ਮੈਂ ਕਹੀ ਆ, ਸੋ ਕੁਛ ਪਤਾ ਹੋਵੇ ਤਾਂ ਜ਼ਰੂਰ ਕਮੈਂਟ ਕਰਿਓ, ਠੀਕ ਹੈ। ਸੋ ਬਾਕੀ ਮੇਰੀ ਇਹੀ ਰਿਕੁਐਸਟ ਆ ਕਿ ਚਲੋ ਠੀਕ ਹੈ, ਇਹ ਯਮਲੀਆਂ ਜ਼ਰੂਰ ਮਾਰਦੀ ਹੈ, ਪਾਗਲ ਹੈ ਕਹਿ ਲਓ, ਕੁਛ ਵੀ ਕਹਿ ਲਓ, ਠੀਕ ਹੈ, ਪਰ ਯਾਰ ਆਹ ਬਹੁਤ ਵੱਡੀ ਗੱਲ ਹੈ ਜੇ ਤੁਸੀਂ ਕਮੈਂਟ ਕਰ ਰਹੇ ਹੋ। ਜੇ ਕੋਈ ਨਜਾਇਜ਼ ਕਰ ਰਿਹਾ ਤਾਂ ਪਲੀਜ਼ ਇੱਦਾਂ ਦਾ ਨਾ ਕਰੋ, ਠੀਕ ਹੈ। ਇਹ ਬਹੁਤ ਵੱਡੀ ਗੱਲ ਹੈ। ਅਤੇ ਦੂਜਾ, ਜੋ ਗੱਲਾਂ ਹੈ ਸੋ ਸਿਰਫ ਓਨਾ ਕਹੋ। ਹਾਂ, ਆਪਾਂ ਵਿਦ ਪ੍ਰੂਫ ਇਹਨੂੰ ਕਹਿ ਰਹੇ ਹਾਂ, ਠੀਕ ਹੈ। ਸਭ ਨੂੰ ਪਤਾ ਕਿ ਇਹ ਭੋਰਦੀ ਰਹਿੰਦੀ ਹੈ, ਠੀਕ ਹੈ, ਚਵਲਾਂ ਮਾਰਦੀ ਹੈ। ਸੋ ਵਿਦਆਊਟ ਪ੍ਰੂਫ ਕਿਸੇ ਨੂੰ ਕੁਛ ਨਾ ਕਹੋ, ਠੀਕ ਹੈ। ਸੋ ਮਿਲਦੇ ਹਾਂ ਕੱਲ੍ਹ ਦੀ ਵੀਡੀਓ ਵਿੱਚ।